ਖਿੜੇ ਮੱਥੇ ਸਵੀਕਾਰ ਕਰਦੇ ਹਾਂ। ਬਹੁਤ ਬੜੀਆ ਇਲੈਕਸ਼ਨ ਲੜਿਆ, ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ, ਮੇਰੇ ਲੀਡਰ ਸਾਹਿਬਾਨਾਂ ਨੇ, ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ। ਕਿਸੇ ਪਾਸਿਓਂ ਕੋਈ ਕਮੀ ਨਹੀਂ। ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ। ਕਿਤੇ ਕਮੀ ਹੋਊਗੀ, ਅਸੀਂ ਅੱਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ, ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ, ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕਰੀ ਇਸ ਬਾਈ ਇਲੈਕਸ਼ਨ 'ਚ ਸਰਕਾਰ ਦੇ ਖਿਲਾਫ ਜਾ ਕੇ ਵੀ, ਉਹ ਕਾਬਲੇ ਤਾਰੀਫ ਸੀਗੀ।
ਅੰਦਰ ਹੁਣ ਕਾਫੀ ਦੇਰ ਤੋਂ ਬੈਠੇ ਹੋ, ਕਮੀਆਂ ਤੇ ਗੱਲਬਾਤ ਹੋਈ?
ਨਹੀਂ, ਅਸੀਂ ਤਾਂ ਇਲੈਕਸ਼ਨ ਦਾ ਰਿਜ਼ਲਟ ਸੁਣਦੇ ਹਾਂ। ਕਮੀਆਂ ਕਮੀਆਂ ਕੀ ਹੈ ਔਰ ਸਰਕਾਰ ਦੀ ਸਟਰੈਂਥ ਕੀ ਹੈ, ਅਗਰ ਤੁਸੀਂ ਉਹਨੂੰ ਪੜਚੋਲ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜਾਏਗੀ।
ਸਰ, ਕੀ ਕੁਝ ਲੱਗਦਾ ਤੁਹਾਨੂੰ ਕਿ ਕਿੱਥੇ ਕਿੱਥੇ ਚੀਜ਼ਾਂ ਹੋਰ ਸੁਧਾਰੀਆਂ ਜਾ
ਮੈਂ ਤੁਹਾਨੂੰ ਕਿਹਾ ਵੀ ਸਰਕਾਰ ਦੀ ਸਟਰੈਂਥ ਕਿੱਥੇ ਹੈ ਸਰਕਾਰ ਦੀ ਤੇ ਤਾਕਤ ਕਿੱਥੇ ਹੈ, ਜਦੋਂ ਤੁਸੀਂ ਰਿਜ਼ਲਟ ਨੂੰ ਖੋਲ ਕੇ ਪੜੋਗੇ ਤੁਹਾਨੂੰ ਆਪ ਸਮਝ ਆ ਜਾਏਗਾ।
ਸਰ, ਅੱਛਾ, ਤੁਹਾਨੂੰ ਲੱਗਦਾ ਕਿ ਜੇਕਰ ਅਸੀਂ ਗੱਲ ਕਰੀਏ ਜਿਹੜੀ ਜਿੱਤ ਹਾਸਲ ਜਿੱਥੋਂ ਹੋਈ ਹੈ ਉੱਥੇ ਸਰਕਾਰ ਦੀ ਸਟਰੈਂਥ ਹੈ, ਉਹ ਕੈਂਡੀਡੇਟ ਦੀ ਸਟਰੈਂਥ ਨਹੀਂ ਹੈ?
ਮੈਂ ਤੁਹਾਨੂੰ ਫੇਰ ਕਹਿ ਰਿਹਾ, ਬਾਰ-ਬਾਰ ਮੈਨੂੰ ਜ਼ਿਆਦਾ ਕਹਿਣਾ ਚੰਗਾ ਨਹੀਂ ਸਮਝਦਾ, ਮੈਂ ਕਿਸੇ ਤੇ ਲਾਉਂਦਾ ਨਹੀਂ ਕਿਉਂਕਿ ਅਸੀਂ ਹਾਰੇ ਹਾਂ, ਸਾਡੀ ਮੋਰਲ ਅਥਾਰਟੀ ਨਹੀਂ ਹੈ, ਪਰ ਜਦੋਂ ਤੁਸੀਂ ਆਪ ਬੈਠ ਕੇ ਸਾਰੇ ਇਲੈਕਸ਼ਨ ਦਾ ਰਿਜ਼ਲਟ ਬੂਥ ਵਾਈਜ਼ ਦੇਖੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਸਰਕਾਰ ਕਿੱਦਾਂ ਜਿੱਤੀ ਹੈ।
ਵਿਰੋਧੀ ਧਿਰ ਦਾ ਵੀ ਬਹੁਤ ਇੰਪੋਰਟੈਂਟ ਰੋਲ ਹੁੰਦਾ ਹੈ ਵਿਰੋਧੀ ਧਿਰ ਦਾ।
ਬਹੁਤ
ਕਿਤੇ ਨਾ ਕਿਤੇ ਇਹਦੇ ਤੇ ਭਾਰੀ ਰਹੀ ਹੈ
ਨਾਲ
ਨਹੀਂ, ਕੋਈ ਗੁੱਟਬੰਦੀ ਨਹੀਂ ਸੀ, ਸਾਰਿਆਂ ਨੇ ਸਾਥ ਦਿੱਤਾ ਜਿੰਨਾ ਜਿੰਨਾ ਦੇ ਸਕੇ, ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੇ, ਦਿਨ ਰਾਤ ਉਹਨਾਂ ਨੇ ਕੰਮ ਕਰਿਆ।
ਕਾਂਗਰਸ ਦੇ ਵਿੱਚ।
ਕਿਸੇ ਤੇ ਕੋਈ ਕੋਈ ਮੈਂ ਦੋਸ਼ ਨਹੀਂ ਲਾਉਣਾ
ਕਾਂਗਰਸ ਦੀ ਸਟਰੈਂਥ ਦਾ ਕੀ ਬਣੂਗਾ? ਗੈਰ ਹਾਜ਼ਰੀ ਬਹੁਤ ਲੀਡਰਾਂ ਦੀ
ਚਾਹੁੰਦਾ। ਕਾਂਗਰਸ ਬਹੁਤ ਤਕੜੀ ਹੈ ਔਰ ਬਿਲਕੁਲ ਯੂਨਾਈਟਿਡ ਹੈ। ਆਉਣ ਵਾਲੇ ਟਾਈਮ ਲਈ ਤੁਸੀਂ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ।
ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ।
ਕੁਝ ਕੁਝ ਮੈਨੂੰ ਨਹੀਂ ਪਤਾ, ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ, ਪਰ ਪਰ ਇਸ ਇਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ। ਹਾਂ, ਕਾਰਨ ਕੀ ਹੈ ਫਿਰ ਤੁਸੀਂ ਪੜਚੋਲ ਕਰਿਓ, ਤੁਹਾਨੂੰ ਪਤਾ ਲੱਗ ਜਾਣਗੇ।
ਤਾਂ bharatbhushanashu ਜਿਨ੍ਹਾਂ ਦੇ ਵੱਲੋਂ ਪੂਰਾ ਜ਼ੋਰਦਾਰ ਪ੍ਰਦਰਸ਼ਨ ਵੀ ਜਿਹੜਾ ਕੀਤਾ ਗਿਆ।
ਖਿੜੇ ਮੱਥੇ ਸਵੀਕਾਰ ਕਰਦੇ ਹਾਂ। ਬਹੁਤ ਬੜੀਆ ਇਲੈਕਸ਼ਨ ਲੜਿਆ, ਖਿੜੇ ਮੱਥੇ ਸਵੀਕਾਰ ਕਰਦੇ ਹਾਂ। ਬਹੁਤ ਬੜੀਆ ਇਲੈਕਸ਼ਨ ਲੜਿਆ, ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ, ਮੇਰੇ ਲੀਡਰ ਸਾਹਿਬਾਨਾਂ ਨੇ, ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ। ਕਿਸੇ ਪਾਸਿਓਂ ਕੋਈ ਕਮੀ ਨਹੀਂ। ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ। ਕਿਤੇ ਕਮੀ ਹੋਊਗੀ, ਅਸੀਂ ਅੱਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ, ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ, ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕਰੀ ਇਸ ਬਾਈ ਇਲੈਕਸ਼ਨ 'ਚ ਸਰਕਾਰ ਦੇ ਖਿਲਾਫ ਜਾ ਕੇ ਵੀ, ਉਹ ਕਾਬਲੇ ਤਾਰੀਫ ਸੀਗੀ।
ਅੰਦਰ ਹੁਣ ਕਾਫੀ ਦੇਰ ਤੋਂ ਬੈਠੇ ਹੋ, ਕਮੀਆਂ ਤੇ ਗੱਲਬਾਤ ਹੋਈ?
ਨਹੀਂ, ਅਸੀਂ ਤਾਂ ਇਲੈਕਸ਼ਨ ਦਾ ਰਿਜ਼ਲਟ ਸੁਣਦੇ ਹਾਂ।
ਕਮੀਆਂ ਕਮੀਆਂ ਕੀ ਹੈ ਔਰ ਸਰਕਾਰ ਦੀ ਸਟਰੈਂਥ ਕੀ ਹੈ, ਅਗਰ ਤੁਸੀਂ ਉਹਨੂੰ ਪੜਚੋਲ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜਾਏਗੀ।
ਸਰ, ਕੀ ਕੁਝ ਲੱਗਦਾ ਤੁਹਾਨੂੰ ਕਿ ਕਿੱਥੇ ਕਿੱਥੇ ਚੀਜ਼ਾਂ ਹੋਰ ਸੁਧਾਰੀਆਂ ਜਾ ਸਕਦੀਆਂ ਨੇ?
ਮੈਂ ਤੁਹਾਨੂੰ ਕਿਹਾ ਵੀ ਸਰਕਾਰ ਦੀ ਸਟਰੈਂਥ ਕਿੱਥੇ ਹੈ ਸਰਕਾਰ ਦੀ ਤੇ ਤਾਕਤ ਕਿੱਥੇ ਹੈ, ਜਦੋਂ ਤੁਸੀਂ ਰਿਜ਼ਲਟ ਨੂੰ ਖੋਲ ਕੇ ਪੜੋਗੇ ਤੁਹਾਨੂੰ ਆਪ ਸਮਝ ਆ ਜਾਏਗੀ।
ਸਰ, ਅੱਛਾ, ਤੁਹਾਨੂੰ ਲੱਗਦਾ ਕਿ ਜੇਕਰ ਅਸੀਂ ਗੱਲ ਕਰੀਏ ਜਿਹੜੀ ਜਿੱਤ ਹਾਸਲ ਜਿੱਥੋਂ ਹੋਈ ਹੈ, ਉੱਥੇ ਸਰਕਾਰ ਦੀ ਸਟਰੈਂਥ ਹੈ, ਉਹ ਕੈਂਡੀਡੇਟ ਦੀ ਸਟਰੈਂਥ ਨਹੀਂ ਹੈ?
ਮੈਂ ਤੁਹਾਨੂੰ ਫੇਰ ਕਹਿ ਰਿਹਾ, ਬਾਰ-ਬਾਰ ਮੈਨੂੰ ਜ਼ਿਆਦਾ ਕਹਿਣਾ ਚੰਗਾ ਨਹੀਂ ਸਮਝਦਾ, ਮੈਂ ਕਿਸੇ ਤੇ ਲਾਉਂਦਾ ਨਹੀਂ ਕਿਉਂਕਿ ਅਸੀਂ ਹਾਰੇ ਹਾਂ, ਸਾਡੀ ਮੋਰਲ ਅਥਾਰਟੀ ਨਹੀਂ ਹੈ। ਪਰ ਜਦੋਂ ਤੁਸੀਂ ਆਪ ਬੈਠ ਕੇ ਸਾਰੇ ਇਲੈਕਸ਼ਨ ਦਾ ਰਿਜ਼ਲਟ ਬੂਥ ਵਾਈਜ਼ ਦੇਖੋਗੇ, ਤੁਹਾਨੂੰ ਆਪ ਸਮਝ ਆ ਜਾਏਗੀ ਸਰਕਾਰ ਕਿੱਦਾਂ ਜਿੱਤੀ ਹੈ।
ਆਸ਼ੂ ਜੀ, ਧਿਰ ਦਾ ਵੀ
ਆਸ਼ੂ ਜੀ, ਆਸ਼ੂ ਜੀ,
ਬਹੁਤ
ਬਹੁਤ
ਇੱਕ ਮਿੰਟ,
ਧੰਨਵਾਦ।
ਇੰਪੋਰਟੈਂਟ ਰੋਲ ਹੁੰਦਾ ਹੈ ਵਿਰੋਧੀ ਧਿਰ ਦਾ?
ਕਿਤੇ ਮੰਨਦੇ ਹੋ ਤੁਸੀਂ ਕਿ ਗੁੱਟਬੰਦੀ ਕਿਤੇ ਨਾ ਕਿਤੇ ਇਹਦੇ ਤੇ ਭਾਰੀ ਰਹੀ ਹੈ
ਇੱਕ ਨਾਲ ਐਡ।
ਨਹੀਂ, ਕੋਈ ਗੁੱਟਬੰਦੀ ਨਹੀਂ ਸੀ, ਸਾਰਿਆਂ ਨੇ ਸਾਥ ਦਿੱਤਾ ਜਿੰਨਾ ਜਿੰਨਾ ਦੇ ਸਕੇ, ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੇ, ਦਿਨ ਰਾਤ ਉਹਨਾਂ ਨੇ ਕੰਮ ਕਰਿਆ।
ਕਾਂਗਰਸ ਦੇ ਵਿੱਚ?
ਕਿਸੇ ਤੇ ਕੋਈ ਕੋਈ ਮੈਂ ਦੋਸ਼ ਨਹੀਂ ਲਾਉਣਾ ਚਾਹੁੰਦਾ।
ਆਸ਼ੂ ਜੀ, ਕੌ- ਕਾਂਗਰਸ ਦੀ ਸਟਰੈਂਥ ਦਾ ਕੀ ਬਣੂਗਾ? ਗੈਰ ਹਾਜ਼ਰੀ ਬਹੁਤ ਲੀਡਰਾਂ ਦੀ ਰੜਕਦੀ ਰਹੀ ਹੈ।
ਕਾ- ਕਾਂਗਰਸ ਬਹੁਤ ਤਕੜੀ ਹੈ ਔਰ ਬਿਲਕੁਲ ਯੂਨਾਈਟਿਡ ਹੈ। ਆਉਣ ਵਾਲੇ ਟਾਈਮ ਲਈ ਤੁਸੀਂ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ।
ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ।
ਕੁਝ ਕੁਝ ਮੈਨੂੰ ਨਹੀਂ ਪਤਾ, ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ। ਪਰ ਪਰ ਇਸ ਇਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ। ਹਾਂ, ਕਾਰਨ ਕੀ ਹੈ ਫਿਰ ਤੁਸੀਂ ਪੜਚੋਲ ਕਰਿਓ, ਤੁਹਾਨੂੰ ਪਤਾ ਲੱਗ ਜਾਣਗੇ।
ਕਰ ਲਈਏ ਸ਼ੁਰੂ।
ਤਾਂ ਭਰਤ ਭੂਸ਼ਣ ਆਸ਼ੂ, ਜਿਨ੍ਹਾਂ ਦੇ ਵੱਲੋਂ ਪੂਰਾ ਜ਼ੋਰਦਾਰ ਪ੍ਰਦਰਸ਼ਨ ਵੀ ਜਿਹੜਾ ਕੀਤਾ ਗਿਆ।
ਖਿੜੇ ਮੱਥੇ ਸਵੀਕਾਰ ਕਰਦੇ ਹਾਂ, ਬਹੁਤ ਬੜੀਆ ਇਲੈਕਸ਼ਨ ਲੜਿਆ।